ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਮੈਂ ਅਮਰਜੀਤ ਸਿੰਘ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਇੱਕ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਹਨੂੰ ਕਿ ਪੰਥਕ ਸੀਟ ਜਿਹੜਾ ਉਹ ਮੰਨਿਆ ਜਾਂਦਾ ਹੈ। ਤਾਂ ਆਖਰਕਾਰ ਉਸ ਪੰਥਕ ਸੀਟ ਦੇ ਵਿੱਚ ਇਸ ਵਾਰ ਕਿਹੜਾ ਜਿਹੜਾ ਉਮੀਦਵਾਰ ਆ ਉਹ ਬਾਜੀ ਮਾਰ ਸਕਦਾ ਹੈ? ਕਿਉਂਕਿ ਪਿਛਲੇ ਦੌਰ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਇਹੀ ਕਿਹਾ ਜਾਂਦਾ ਹੈ, ਅਕਸਰ ਇਹੀ ਧਾਰਨਾ ਹੁੰਦੀ ਹੈ ਕਿ ਜਦੋਂ ਸੱਤਾ ਧਿਰ ਦੀ ਸਰਕਾਰ ਹੁੰਦੀ ਹੈ ਤਾਂ ਸੱਤਾ ਧਿਰ ਆਪਣਾ ਤਾਮ ਜਾਮ ਦੰਡ ਬੇੜ ਜਿਹੜਾ ਸਾਰਾ ਕੁਝ ਲਗਾ ਕੇ ਉਹ ਕਿਤੇ ਨਾ ਕਿਤੇ ਉਹ ਸੀਟ ਜਿਹੜੀ ਆ ਉਹ ਜਿੱਤ ਲੈਂਦੀ ਹੈ। ਕਿ ਆਖਰਕਾਰ ਇਸ ਪੰਥਕ ਸੀਟ ਦੇ ਉੱਪਰ ਕੀ ਵਾਕਈ ਕਿ ਪੰਥਕ ਚਿਹਰਾ ਜਿਹੜਾ ਉਹ ਜਿੱਤ ਹਾਸਲ ਕਰ ਸਕੇਗਾ? ਕੀ ਇਸ ਪੰਥਕ ਇਲਾਕੇ ਦੇ ਵਿੱਚ ਵਾਕਈ ਕਿਸੇ ਪੰਥਕ ਉਮੀਦਵਾਰ ਦਾ ਬੋਲਬਾਲਾ ਹੋ ਸਕਦਾ ਹੈ? ਸੋ ਇਸ ਵਾਰ ਜਿਹੜਾ ਮੁਕਾਬਲਾ ਉਹ ਕਿਤੇ ਨਾ ਕਿਤੇ ਫਸਵਾਂ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਬੇਸ਼ੱਕ ਇਸ ਪੰਥਕ ਸੀਟ ਦੇ ਉੱਪਰ ਕਈ ਪੰਥਕ ਚਿਹਰੇ ਜਿਹੜੇ ਨੇ ਆਪਣੀ ਕਿਸਮਤ ਅਜਮਾਉਣ ਦੇ ਉੱਪਰ ਲੱਗੇ ਹੋਏ ਨੇ, ਕਿਉਂਕਿ ਪੰਜਾਬ ਦੇ ਵਿੱਚ ਪੰਥਕ ਧਿਰਾਂ ਦੀਆਂ ਪਾਰਟੀਆਂ ਬਹੁਤ ਜ਼ਿਆਦਾ ਨੇ, ਪਰ ਏਕਾ ਕਿਤੇ ਜਿਹੜਾ ਨਜ਼ਰ ਆ ਉਹ ਨਹੀਂ ਆ ਰਿਹਾ। ਹੁਣ ਦੱਸ ਦਈਏ ਕਿ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, 11 ਨਵੰਬਰ ਨੂੰ ਜਿਹੜਾ ਉਹ ਜਿਮਨੀ ਚੋਣ ਹੋਵੇਗੀ ਤੇ 14 ਨਵੰਬਰ ਨੂੰ ਜਿਹੜਾ ਨਤੀਜੇ ਨੇ ਉਹ ਘੋਸ਼ਿਤ ਕਰ ਦਿੱਤੇ ਜਾਣਗੇ ਕਿ ਆਖਰਕਾਰ ਕਿਹੜਾ ਉਮੀਦਵਾਰ ਆ ਜਿਹੜਾ ਉਹ ਜਿੱਤ ਹਾਸਲ ਕਰੇਗਾ। 14 ਨਵੰਬਰ ਨੂੰ ਪੂਰੀ ਜਿਹੜੀ ਸਥਿਤੀ ਆ ਉਹ ਕਲੀਅਰ ਹੋ ਸਕੇਗੀ, ਕਿਉਂਕਿ ਤਰਨਤਾਰਨ ਉਹ ਇਲਾਕਾ, ਉਹ ਏਰੀਆ ਜਿੱਥੇ ਕਿ ਖਾਸ ਤੌਰ ਤੇ ਪਿਛਲੇ ਜੇਕਰ ਚੋਣਾਂ ਦੇ ਦੌਰਾਨ ਦੀ ਗੱਲ ਕੀਤੀ ਜਾਵੇ, ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਨਾਲ ਹੀ ਉਸ ਇਲਾਕੇ ਦੇ ਨਾਲ ਲੱਗਦੇ ਐਮਪੀ ਸਰਬਜੀਤ ਸਿੰਘ ਖਾਲਸਾ, ਤਾਂ ਜਿਨ੍ਹਾਂ ਨੂੰ ਕਿ ਭਾਰੀ ਬਹੁਮਤ ਦੇ ਨਾਲ ਜਿਹੜੀ ਜਿੱਤ ਹਾਸਲ ਹੋਈ ਸੀ। ਤਾਂ ਬੇਸ਼ੱਕ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਐਮਪੀ ਬਣੇ, ਤਾਂ ਉਸ ਤੋਂ ਬਾਅਦ ਉਹਨਾਂ ਤੇ ਉੱਪਰ ਐਨਐਸਏ ਲਗਾਈ ਗਈ। ਐਨਐਸਏ ਤੋਂ ਬਾਅਦ ਉਹ ਅਜੇ ਤੱਕ ਵੀ ਜਿਹੜਾ ਜੇਲ੍ਹ ਦੇ ਵਿੱਚੋਂ ਵਾਪਸ ਨਹੀਂ ਆਏ। ਤਾਂ ਉਹਨਾਂ ਦੇ ਪਰਿਵਾਰ ਨੇ ਬੜੀ ਸਟਰਗਲ ਕੀਤੀ, ਸਟਰਗਲ ਤੋਂ ਬਾਅਦ ਕੋਰਟਾਂ ਦੇ ਵਿੱਚ ਗਏ, ਕੋਰਟਾਂ ਤੋਂ ਬਾਅਦ ਅਜੇ ਤੱਕ ਵੀ ਜਿਹੜਾ ਉਸ ਦੇ ਉੱਪਰ ਜਿਹੜੀ ਐਨਐਸਏ ਆ ਉਹ ਨਹੀਂ ਹਟ ਸਕੀ। ਪਰ ਜੋ ਵਾਰਿਸ ਪੰਜਾਬ ਜਥੇਬੰਦੀ ਬਣਾਈ ਗਈ ਸੀ, ਤਾਂ ਲੋਕਾਂ ਨੂੰ ਬੜੀ ਉਮੀਦ ਸੀ ਕਿ ਸ਼ਾਇਦ ਇਸ ਪੰਥਕ ਇਲਾਕੇ ਦੇ ਵਿੱਚ ਆ ਕੇ ਜੋ ਐਮਪੀ ਸਾਹਿਬਾਨ ਨੇ ਇਸ ਇਲਾਕੇ ਦੀ ਸੇਵਾ ਕਰਨਗੇ, ਪੰਥ ਪ੍ਰਤੀ ਜਿਹੜਾ ਕੋਈ ਗੱਲਬਾਤ ਕਰਨਗੇ, ਪਰ ਸਮਾਂ ਇੰਨਾ ਸੀਮਤ ਨਹੀਂ ਮਿਲਿਆ। ਤਾਂ ਆਖਰਕਾਰ ਉਹਨਾਂ ਦੀ ਜਿਹੜਾ ਅੱਧ ਤੋਂ ਵੱਧ ਜਿਹੜੀ ਆ ਉਹ ਆਪਾਂ ਕਹਿ ਸਕਦੇ ਹਾਂ ਸਮਾਂ ਜਿਹੜਾ ਉਹ ਜੇਲ੍ਹ ਦੇ ਵਿੱਚ ਗੁਜ਼ਰ ਰਿਹਾ। ਤਾਂ ਉਹਨਾਂ ਦੇ ਪਰਿਵਾਰਿਕ ਮੈਂਬਰ ਬਾਪੂ ਤਰਸੇਮ ਸਿੰਘ ਤੇ ਉਹਨਾਂ ਦੇ ਪਰਿਵਾਰ ਜਿਹੜੇ ਹੋਰ ਰਿਸ਼ਤੇਦਾਰ ਨੇ ਜਾਂ ਫਿਰ ਉਹਨਾਂ ਦੀ ਜਥੇਬੰਦੀ ਦੇ ਨਾਲ ਜੁੜੇ ਹੋਏ ਨੇ, ਤਾਂ ਉਹ ਕਿਤੇ ਨਾ ਕਿਤੇ ਜਿਹੜਾ ਆਪਣੇ ਪਿੰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਜਿਹੜਾ ਜ਼ਰੂਰ ਵਰਕ ਕਰ ਰਹੇ ਨੇ। ਸੋ ਆਖਰਕਾਰ ਹੁਣ ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਪਾਰਟੀਆਂ ਨੇ ਜਿਹੜੇ ਉਸ ਜਗ੍ਹਾ ਤੇ ਤਰਨਤਾਰਨ ਇਲਾਕੇ ਦੇ ਵਿੱਚ ਜੋ ਜਿਮਨੀ ਚੋਣ ਹੋਣ ਜਾ ਰਹੀ ਹੈ, ਬੇਸ਼ੱਕ ਇੱਕ ਐਮਐਲਏ ਦੀ ਮੌਤ ਹੋ ਗਈ ਸੀ ਤਾਂ ਉਸ ਤੋਂ ਬਾਅਦ ਉਹ ਸੀਟ ਜਿਹੜੀ ਆ ਉਹ ਖਾਲੀ ਹੋ ਗਈ ਸੀ, ਤਾਂ ਜਿਸ ਤੋਂ ਬਾਅਦ ਇਹ ਚੋਣ ਜਿਹੜੀ ਆ ਉਹ 11 ਨਵੰਬਰ ਨੂੰ ਹੋਣ ਜਾ ਰਹੀ ਹੈ। ਤਾਂ ਜੇਕਰ ਸੱਤਾਧਾਰੀ ਉਮੀਦਵਾਰ ਦੀ ਗੱਲ ਕੀਤੀ ਜਾਵੇ, ਜਿਹਦੀ ਸਰਕਾਰ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਤਾਂ ਉਹਨਾਂ ਨੇ ਆਪਣਾ ਉਮੀਦਵਾਰ ਜਿਹੜਾ ਬਿਲਕੁਲ ਉਹ ਉਤਾਰਿਆ। ਪੰਜਾਬ ਦੇ ਮੁੱਖ ਮੰਤਰੀ ਖੁਦ ਉਸ ਇਲਾਕੇ ਦੇ ਵਿੱਚ ਗਏ ਤਾਂ ਉਹਨਾਂ ਨੇ ਉਸ ਉਮੀਦਵਾਰ ਦੇ ਜਾਣੀ ਕਿ ਹਰਮੀਤ ਸਿੰਘ ਸੰਧੂ ਦੇ ਜਿਹੜੇ ਨੇ ਹੱਥ ਖੜਾ ਕਰਵਾ ਕੇ ਜਿਹੜੇ ਨੇ ਉਹ ਤਾਂ ਕਿਹਾ ਕਿ ਇਹ ਸਾਡਾ ਉਮੀਦਵਾਰ ਹੈ, ਤਾਂ ਇਹ ਇਹਨਾਂ ਦੇ ਥਰੂ ਜਿਹੜਾ ਇਸ ਇਲਾਕੇ ਦੇ ਕੰਮ ਜਿਹੜੇ ਨੇ ਹੋਣਗੇ। ਕਾਂਗਰਸ ਨੇ ਆਪਣਾ ਉਮੀਦਵਾਰ ਜ਼ਰੂਰ ਉਤਾਰਿਆ ਕਰਨਵੀਰ ਬੁਰਜ, ਤੇ Shiromani Akali Dal ਨੇ ਜਿਹੜਾ ਜੋ ਕਿ ਬਾਦਲ ਦਾ ਧੜਾ ਹੈ, Shiromani Akali Dal ਸੁਖਬੀਰ ਸਿੰਘ ਬਾਦਲ ਦਾ ਧੜਾ ਹੈ, ਤਾਂ ਉਹਨਾਂ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਜਿਹੜਾ ਉਹਨਾਂ ਨੂੰ ਉਮੀਦਵਾਰ ਉਤਾਰਿਆ। ਤਾਂ ਉਹ ਪਿਛਲੇ ਕਈ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਮਹੀਨਿਆਂ ਤੋਂ ਲਾ ਲਓ ਜਾਂ ਫਿਰ ਦਿਨਾਂ ਤੋਂ ਲਾ ਲਓ ਕਿ ਉਹ ਉੱਥੇ ਆਪਣਾ ਵਰਕ ਹੈ ਉਹ ਕਰ ਰਹੇ ਨੇ। ਬੀਜੇਪੀ ਨੇ ਵੀ ਆਪਣਾ ਉਮੀਦਵਾਰ ਉਤਾਰਿਆ, ਪਰ ਦੂਜੇ ਪਾਸੇ ਬੀਤੇ ਕੱਲ ਵਾਰਸ ਪੰਜਾਬ ਜਥੇਬੰਦੀ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਥੇਬੰਦੀ ਹੈ, ਤਾਂ ਉਹਨਾਂ ਨੇ ਵੀ ਆਪਣਾ ਜਿਹੜਾ ਉਮੀਦਵਾਰ ਆ ਉਹ ਮਨਦੀਪ ਸਿੰਘ ਨੂੰ ਉਤਾਰਿਆ। ਤਾਂ ਆਖਰਕਾਰ ਮਨਦੀਪ ਸਿੰਘ ਹੈ ਕੌਣ? ਥੋੜਾ ਇਹ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿ ਇਸ ਵਾਰ ਕਿਉਂਕਿ ਇਹ ਚਰਚਾਵਾਂ ਬੜੀਆਂ ਚੱਲ ਰਹੀਆਂ ਸੀ ਕਿ ਆਖਰ ਵੀ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਖਾਲੜਾ ਪਰਿਵਾਰ ਦਾ ਕੋਈ ਜਿਹੜਾ ਮੈਂਬਰ ਆ ਉਹ ਟਿਕਟ ਜ਼ਰੂਰ ਲੜ ਸਕਦਾ ਹੈ। ਬੇਸ਼ੱਕ ਉਹਨਾਂ ਦੀ ਧਰਮ ਪਤਨੀ ਦਾ ਜਿਹੜਾ ਨਾਮ ਆ ਉਹ ਜ਼ਿਕਰ ਕੀਤਾ ਗਿਆ ਸੀ, ਪਰ ਉਹਨਾਂ ਨੇ ਉਸ ਨੂੰ ਚੋਣ ਨੂੰ ਲੜਨ ਤੋਂ ਡਿਨਾਈ ਕਰ ਦਿੱਤਾ ਕਿ ਮੈਂ ਚੋਣ ਜਿਹੜੀ ਆ ਉਹ ਨਹੀਂ ਲੜਨੀ। ਪਰਿਵਾਰ ਨੂੰ ਮਨਾਇਆ ਗਿਆ ਤਾਂ ਨਹੀਂ ਮੰਨੇ, ਤਾਂ ਫਿਰ ਆਖਰਕਾਰ ਮਨਦੀਪ ਸਿੰਘ ਨੂੰ ਜਿਹੜਾ ਟਿਕਟ ਆ ਉਹ ਦਿੱਤੀ ਗਈ ਹੈ। ਸੋ ਥੋੜੀ ਥੋੜੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਈਏ ਵੀ ਆ ਮਨਦੀਪ ਸਿੰਘ ਹੈ ਕੌਣ ਹੈ। ਸੋ ਮਨਦੀਪ ਸਿੰਘ ਉਹ ਸ਼ਖਸ ਹੈ ਸੰਦੀਪ ਸਿੰਘ ਸਨੀ, ਜੋ ਕਿ ਸ਼ਿਵ ਸੈਨਾ ਦੇ ਆਗੂ ਸੂਰੀ ਨੂੰ ਜਿਹੜਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਬੜਾ ਵਿਵਾਦ ਚੱਲਿਆ, ਤਾਂ ਉਹ ਪਟਿਆਲਾ ਦੀ ਜੇਲ੍ਹ ਦੇ ਵਿੱਚ ਵੀ ਰਹੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ। ਤਾਂ ਸੰਦੀਪ ਸਿੰਘ ਸਨੀ ਇਹ ਉਹ ਸ਼ਖਸ ਹੈ ਜਦੋਂ ਸ਼ਿਵ ਸੈਨਾ ਦੇ ਆਗੂ ਨੂੰ ਜਦੋਂ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਪਟਿਆਲਾ ਜੇਲ੍ਹ ਦੇ ਵਿੱਚ ਰਹੇ। ਪਟਿਆਲਾ ਜੇਲ੍ਹ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਇੱਕ ਝੜਪ ਵੀ ਹੋਈ। ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਪਰ ਜਿਹੜਾ ਉਹਨਾਂ ਨੇ ਆਪਾਂ ਕਹਿ ਸਕਦੇ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੇ ਮਾਰਕੁੱਟ ਕੀਤੀ ਉਸ ਪੁਲਿਸ ਮੁਲਾਜ਼ਮ ਦੇ ਨਾਲ ਜਿਨ੍ਹਾਂ ਨੇ ਝੂਠੇ ਸਿੱਖ ਪਰਿਵਾਰਿਕਾਂ ਦੇ ਜਿਹੜੇ ਪੁਲਿਸ ਮੁਕਾਬਲਿਆਂ ਦੇ ਵਿੱਚ ਬੱਚੇ ਉਹਨਾਂ ਦੇ ਮਾਰਤੇ ਗਏ ਸੀ। ਤਾਂ ਅਜਿਹੇ ਦੌਰ ਦੇ ਵਿੱਚ ਜਦੋਂ ਉਹ ਦੌਰ ਸੀ ਜਿਸ ਸਮੇਂ ਉਸ ਪੁਲਿਸ ਅਧਿਕਾਰੀ ਨੇ ਅਨੇਕਾਂ ਲੋਕਾਂ ਦੇ ਉੱਪਰ ਤਸ਼ੱਦਦ ਕੀਤਾ ਤਾਂ ਉਸ ਪੁਲਿਸ ਮੁਲਾਜ਼ਮ ਦੇ ਨਾਲ ਜਿਹੜੀ ਰਹੀ ਹੈ ਸੰਦੀਪ ਸਿੰਘ ਸੰਨੀ ਦੀ ਜਿਹੜੀ ਹੈ ਝੜਪ ਹੋਈ ਸੀ, ਤਾਂ ਉਸ ਤੋਂ ਬਾਅਦ ਇੱਕ ਪੁਲਿਸ ਮੁਲਾਜ਼ਮ ਦੀ ਜਿਹੜੀ ਹੈ ਉਹ ਮੌਤ ਵੀ ਹੋ ਗਈ ਸੀ। ਕੁਝ ਮੁਲਾਜ਼ਮ ਜਿਹੜੇ ਨੇ ਉਹ ਜੇਰੇ ਇਲਾਜ ਨੇ। ਤਾਂ ਉਹਨਾਂ ਦੇ ਭਰਾ ਮਨਦੀਪ ਸਿੰਘ ਨੂੰ ਜਿਹੜਾ ਉਹ ਟਿਕਟ ਆ ਉਹ ਦਿੱਤੀ ਗਈ ਹੈ। ਤਾਂ ਵਾਰਿਸ ਪੰਜਾਬ ਜਥੇਬੰਦੀ, ਜਾਣੀ ਕਿ ਜੋ ਭਾਈ ਅੰਮ੍ਰਿਤਪਾਲ ਸਿੰਘ, ਤਾਂ ਉਹਨਾਂ ਦੀ ਪਾਰਟੀ ਹੈ, ਤਾਂ ਉਹਨਾਂ ਦੀ ਪਾਰਟੀ ਵੱਲੋਂ ਜਿਹੜਾ ਇਹਨੂੰ ਹੈ ਟਿਕਟ ਆ ਉਹ ਦਿੱਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਕਾਂ ਨੂੰ ਸੁਣਾ ਦਈਏ ਕਿ ਜਦੋਂ ਬੀਤੇ ਕੱਲ੍ਹ ਜਦੋਂ ਪ੍ਰੈਸ ਕਾਨਫਰੰਸ ਹੋਈ ਤਾਂ ਉਹਨੂੰ ਟਿਕਟ ਦਿੱਤੀ ਗਈ, ਤਾਂ ਆਖਰਕਾਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕੀ ਕੁਝ ਕਿਹਾ, ਤਾਂ ਐਮਪੀ ਸਰਬਜੀਤ ਸਿੰਘ ਖਾਲਸਾ ਵੀ ਉੱਥੇ ਮੌਜੂਦ ਸਨ ਤੇ ਨਾਲ ਹੀ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਹੈ ਵਾਰਿਸ ਪੰਜਾਬ ਜਥੇਬੰਦੀ ਵੱਲੋਂ ਉਮੀਦਵਾਰ ਉਤਾਰਿਆ ਗਿਆ, ਤਾਂ ਉਹਨਾਂ ਨੇ ਵੀ ਕੁਝ ਜਿਹੜੀਆਂ ਗੱਲਾਂ ਬਾਤਾਂ ਕਹੀਆਂ ਨੇ, ਉਹ ਦਰਸ਼ਕਾਂ ਨਾਲ ਜਿਹੜੀਆਂ ਤਿੰਨ ਕਲਿੱਪਾਂ ਨੇ ਉਹ ਸਾਂਝੀਆਂ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਤਰਨਤਾਰਨ ਤੋਂ ਉਮੀਦਵਾਰ ਦਾ ਐਲਾਨ ਕਰਨ ਵਾਸਤੇ ਇਹ ਸੱਦੀ ਗਈ ਹੈ। ਅਸੀਂ ਜੋ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਦੇ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ ਕਿਉਂ ਸੰਗਤ ਦੀਆਂ ਭਾਵਨਾਵਾਂ ਬਹੁਤ ਸੀ, ਜਾਂ ਉਹਨਾਂ ਦੀ ਮਾਤਾ ਜੀ ਲੜਨ ਚੋਣ ਜਾਂ ਉਹਨਾਂ ਦੀ ਮਿਸਿਜ ਲੜਨ, ਪਰ ਅਸੀਂ ਉਹਨਾਂ ਦੇ ਪਰਿਵਾਰ 'ਤੇ ਛੱਡੀ ਸੀ ਗੱਲ ਕਿ ਤੁਸੀਂ ਪਰਿਵਾਰ ਫੈਸਲਾ ਕਰੋ ਕਿ ਤੁਸੀਂ ਕਿਹਨੂੰ ਲੜਾਉਣਾ ਚਾਹੁੰਦੇ ਹੋ। ਉਹਨਾਂ ਨੇ ਪਰਿਵਾਰ 'ਚ ਆਪਸ ਵਿੱਚ ਮਿਲ ਬੈਠ ਕੇ ਫੈਸਲਾ ਕੀਤਾ ਕਿ ਉਹਨਾਂ ਦੇ ਜੋ ਸੰਦੀਪ ਸਿੰਘ ਸੰਨੀ ਉਹਨਾਂ ਦੇ ਵੱਡੇ ਭਰਾਤਾ ਸਰਦਾਰ ਮਨਦੀਪ ਸਿੰਘ ਜੀ ਆ, ਉਹ ਉਹਨਾਂ ਨੂੰ
ਥੋੜਾ ਉੱਚੀ ਬੋਲੋ ਜੀ।
ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਇਸ ਉਮੀਦਵਾਰ ਹੋ ਸਕਦੇ ਆ ਤੇ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ, ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਸਰਦਾਰ ਮਨਦੀਪ ਸਿੰਘ ਨੂੰ ਅਸੀਂ ਸਮੁੱਚੇ ਖਾਲਸਾ ਪੰਥ ਵੱਲੋਂ ਇਹ ਉਮੀਦਵਾਰ ਘੋਸ਼ਿਤ ਕਰਦੇ ਹਾਂ ਤੇ ਇਹ ਅਸੀਂ ਉਹਨਾਂ ਦਾ ਤਨ ਮਨ ਧਨ ਨਾਲ ਦਿਨ ਰਾਤ ਮਿਹਨਤ ਕਰਕੇ ਸਾਥ ਦੇਵਾਂਗੇ। ਸਾਡੀ ਧਿਰ ਵੀ, ਅਸੀਂ ਦੂਜੀਆਂ ਧਿਰਾਂ ਨੂੰ ਵੀ ਸਾਰਿਆਂ ਨੂੰ ਆਵਾਜ਼ ਮਾਰਦੇ ਹਾਂ ਕਿ ਇਹ ਇੱਕ ਸਾਡੀ ਕੌਮੀ ਲੜਾਈ ਆ ਤੇ ਇਹਦੇ ਵਿੱਚ ਤੁਸੀਂ ਸਾਰੇ ਜਾਣੇ ਸਾਰੇ ਪਾਰਟੀ ਬਾਜੀ ਧੜੇਬਾਜੀ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਪੰਜਾਬੀਆਂ ਨੂੰ ਹੰਭਲਾ ਮਾਰਨਾ ਚਾਹੀਦਾ ਹੈ ਕਿ ਜੋ ਜ਼ੁਲਮ ਪਰ ਜੋ ਦਿਨ ਦਿਹਾੜੇ ਇੱਥੇ ਹਾਲਾਤ ਜਿੱਦਾਂ ਦੇ ਅਰਾਜਕਤਾ ਫੈਲੀ ਹੋਈ ਆ ਕਿ ਜੇਲ੍ਹਾਂ 'ਚ ਵੀ ਨਹੀਂ ਸਾਡੇ ਬੰਦੇ ਸੁਰੱਖਿਅਤ। ਉੱਥੇ ਵੀ ਦੇਖੋ ਇਹ ਸੰਦੀਪ ਸੰਨੀ ਨਾਲ ਕੀ ਕੁਛ ਵਾਪਰਿਆ, ਉਹਨਾਂ ਨੂੰ ਉੱਥੇ ਵੀ ਟਾਰਗੇਟ ਕੀਤਾ ਗਿਆ, ਬਹੁਤ ਬੁਰੇ ਹਾਲਾਤ, ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਗਈ, ਉਹ ਅਜੇ ਤੱਕ ਵੀ ਠੀਕ ਨਹੀਂ ਗਏ। ਜਾਂ ਥੋੜ੍ਹੇ ਦਿਨ ਪਹਿਲਾਂ ਬਰਨਾਲੇ ਦੇ ਨੇੜੇ ਸਹਿਣਾ ਪਿੰਡ 'ਚ ਵੀ ਇੱਕ ਸਰਪੰਚ ਦਾ ਕਤਲ ਹੋਇਆ। ਇਹੋ ਜਿਹੇ ਹਾਲਾਤਾਂ 'ਚੋਂ ਪੰਜਾਬ ਨੂੰ ਕੱਢਣ ਵਾਸਤੇ ਅਸੀਂ ਚਾਹੁੰਦੇ ਕਿ ਪੰਜਾਬ ਨੂੰ, ਪੰਥ ਨੂੰ ਪਿਆਰ ਕਰਨ ਵਾਲੀਆਂ ਧਿਰਾਂ ਸਾਰੀਆਂ ਜਿਹੜੀਆਂ ਇੱਕ ਪੁਆਇੰਟ ਪਲੇਟਫਾਰਮ 'ਤੇ ਇਕੱਠੀਆਂ ਹੋਣ ਅਤੇ ਇਹਨਾਂ ਹਾਲਾਤਾਂ 'ਚੋਂ ਪੰਜਾਬ ਨੂੰ ਕੱਢਿਆ ਜਾਵੇ। ਇਸ ਕਰਕੇ ਮੈਂ ਸਰਦਾਰ ਮਨਦੀਪ ਸਿੰਘ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਉਹਨਾਂ ਨੂੰ ਪੂਰੇ ਪੰਥ ਨੇ ਜਿਹੜਾ ਕਿ ਉਹ ਇੱਕ ਉਹਨਾਂ 'ਤੇ ਮੋਹਰ ਲਾਈ ਆ ਅਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ, ਅੰਗ ਸੰਗ ਸਹਾਈ ਹੋਣ।
ਕਾਫੀ ਸਮੇਂ ਤੋਂ ਸਿੱਖ ਸੰਗਤਾਂ, ਸਿੱਖ ਜਥੇਬੰਦੀਆਂ ਕਾਫੀ ਦਿਨਾਂ ਤੋਂ ਸਾਨੂੰ ਸੁਨੇਹੇ ਵੀ ਆ ਰਹੇ ਸੀ, ਫੋਨ ਵੀ ਕਰ ਰਹੇ ਸੀ ਕਿ ਤੁਸੀਂ ਜਿਮਨੀ ਚੋਣ ਤਰਨਤਾਰਨ ਦੀ ਲੜੋ।
ਇਸ ਵਿਸ਼ੇ ਉੱਤੇ ਸੰਦੀਪ ਸਿੰਘ ਨਾਲ ਸਾਡੀ ਕਾਫੀ ਲੰਮੇ ਸਮੇਂ 'ਤੇ ਗੱਲ ਹੋਈ ਹੈ ਤੇ ਸੰਦੀਪ ਸਿੰਘ ਦਾ ਇੱਕੋ ਹੀ ਸੁਨੇਹਾ ਸੀ ਕਿ ਮੈਂ ਤੇ ਅੰਦਰ ਹਾਂ ਤੇ ਅੰਦਰ ਰਹਿ ਕੇ ਦੇਖੋ ਸੰਗਤਾਂ ਦੀ ਸੇਵਾ ਹੋਣੀ ਪਾਣੀ। ਤੇ ਇੰਨੇ ਸੰਦੀਪ ਸਿੰਘ ਨੇ ਫਿਰ ਉਸ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਲਾਈ ਕਿ ਮਨਦੀਪ ਸਿੰਘ, ਤੁਸੀਂ ਅੱਗੇ ਹੋ ਕੇ ਇਹ ਸਾਰੀ ਮਤਲਬ ਸੰਗਤਾਂ ਦੀ ਸੇਵਾ ਕਰੋ।
ਉਸ ਤੋਂ ਬਾਅਦ ਫਿਰ ਜੀ ਪਰਿਵਾਰ 'ਚ ਫੈਸਲਾ ਕੀਤਾ ਜੀ ਤੁਸੀਂ?
ਹਾਂਜੀ, ਸਾਰੇ ਪਰਿਵਾਰ 'ਚ ਫੈਸਲਾ ਹੋ ਗਿਆ ਜੀ, ਕਿਉਂਕਿ ਸਾਰੇ ਸਹਿਮਤ ਹੈ ਪਰਿਵਾਰ ਦੇ ਵਿੱਚ ਕਿ ਮੇਰਾ ਛੋਟਾ ਬ੍ਰਦਰ ਨਾਲ ਹੈ ਹਰਦੀਪ ਸਿੰਘ, ਉਹਦੇ ਨਾਲ ਵੀ ਸਲਾਹ ਹੋਈ ਸੀ, ਮਾਤਾ ਜੀ ਨਾਲ ਵੀ ਸਲਾਹ ਹੋਈ ਸੀ ਤੇ ਸੰਦੀਪ ਸਿੰਘ ਦੀ ਸਿੰਘਣੀ ਨਾਲ ਵੀ ਸਲਾਹ ਹੋਈ ਸੀ ਤੇ ਉਹਨਾਂ ਨੇ ਵੀ ਇਹੋ ਕਿਹਾ ਕਿ ਵੱਡੇ ਭਾਈ ਸਾਹਿਬ ਮਨਦੀਪ ਸਿੰਘ, ਤੁਸੀਂ ਅੱਗੇ ਆ ਕੇ ਸੰਗਤਾਂ ਦੀ ਸੇਵਾ ਕਰੋ।
ਸਿਆਸੀ ਤੌਰ ਤੇ ਮੁਕਾਬਲਾ।
ਭਾਈ ਸਾਹਿਬ, ਤੁਸੀਂ ਇਕੱਲੇ Shiromani Akali Dal ਵਾਰਸ ਵੱਲੋਂ ਚੋਣ ਲੜੋਗੇ ਜਾਂ ਪੂਰੇ ਪੰਥ ਵੱਲੋਂ ਲੜੋਗੇ?
ਦੇਖੋ ਜੀ, ਅਸੀਂ ਕਿਸੇ ਧਿਰ ਵੱਲੋਂ ਨਹੀਂ ਹੈ, ਅਸੀਂ ਪੂਰੇ ਪੰਥ ਵੱਲੋਂ ਹੈ ਤੇ ਸਾਰੀਆਂ ਪੰਥ ਦੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਸਾਨੂੰ ਮਤਲਬ ਕਿ ਕਿਹਾ ਸੀ ਕਿ ਤੁਸੀਂ ਇਲੈਕਸ਼ਨ ਲੜੋ, ਅਸੀਂ ਸਾਰੇ ਪੰਥ ਵੱਲੋਂ ਲੜਦੇ ਪਏ ਹਾਂ ਜੀ।
ਭਾਈ ਸਾਹਿਬ, ਤੁਸੀਂ ਇੱਕ ਵਪਾਰਕ ਪਰਿਵਾਰ ਤੋਂ ਹੋ ਤਾਂ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹੋ, ਕਿੰਨਾ ਕੁ ਔਖਾ ਜੀ ਹੈ ਇਲੈਕਸ਼ਨ ਲੜਨਾ?
ਇਹ ਤੇ ਦੇਖੋ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਜਿਨ੍ਹਾਂ ਸੰਗਤਾਂ ਨੇ ਸਾਨੂੰ ਸੁਨੇਹੇ ਲਾਏ ਸੀ ਕਿ ਤੁਸੀਂ ਇਲੈਕਸ਼ਨ ਲੜੋ, ਤੇ ਸੰਗਤਾਂ ਨੂੰ ਵੀ ਇੱਕੋ ਹੀ ਬੇਨਤੀ ਹੈ ਕਿ ਤੁਸੀਂ ਹੁਣ ਵੱਧ ਚੜ੍ਹ ਕੇ ਸੰਦੀਪ ਸਿੰਘ ਦੇ ਪਰਿਵਾਰ ਦਾ ਸਾਥ ਦਿਓ, ਜਿਹਦੇ ਨਾਲ ਕਿ ਅਸੀਂ ਸਫਲ ਹੋ ਜਾਈਏ ਜੀ।
ਸਰ, ਤੁਹਾਨੂੰ ਜਿਹੜੀ ਤੁਸੀਂ ਚੋਣ ਲੜਨ ਜਾ ਰਹੇ ਤਰਨਤਾਰਨ ਤੋਂ, ਸਾਰੀਆਂ ਸਿਆਸੀ ਧਿਰਾਂ ਨੂੰ, ਸਾਰੇ ਵਰਗਾਂ ਦੇ ਲੋਕਾਂ ਨੂੰ ਲੈ ਕੇ ਤੁਹਾਨੂੰ ਚੱਲਣਾ ਪੈਣਾ, ਕਿਉਂਕਿ ਇੱਕ ਵਰਗ ਦੀ ਤੇ ਚੋਣ ਨਹੀਂ ਆ। ਤਾਂ ਉਸ ਲਈ ਤੁਹਾਡੀ ਪਾਰਟੀ, ਤੁਸੀਂ ਪ੍ਰਿਪੇਅਰ ਹੋ ਕਿ ਸਾਰਿਆਂ ਲੋਕਾਂ ਨੂੰ ਭਰੋਸੇ 'ਚ ਲੈਣਾ, ਉਹ ਲੋਕਾਂ ਦੇ ਵਿਸ਼ਵਾਸ ਜਿੱਤਣਾ, ਫੇਰ ਹੀ ਚੋਣ ਜਿੱਤ ਪਾਓਗੇ, ਤਾਂ ਉਸ ਲਈ ਤਿਆਰ ਹੋ ਤੁਸੀਂ?
ਬਿਲਕੁਲ ਜੀ ਬਿਲਕੁਲ, ਇੱਥੇ ਜਿੰਨੇ ਵੀ ਆਪਣੇ ਵੀਰ ਭਰਾ ਨੇ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਸਾਰਿਆਂ ਦਾ ਆਪਾਂ ਸਤਿਕਾਰ ਕਰਦੇ ਹਾਂ ਜੀ, ਸਾਰੇ ਸਾਡੇ ਨਾਲ ਸਹਿਮਤ ਹੈ ਤੇ ਅਸੀਂ ਤਾਂ ਆਪ ਕਹਿੰਦੇ ਹਾਂ ਜੀ ਅਸੀਂ ਵੱਧ ਚੜ੍ਹ ਕੇ ਸੰਗਤ ਦਾ ਸਹਿਯੋਗ ਕਰੀਏ ਤੇ।
ਲੋਕ।
ਸੋ ਬਿਲਕੁਲ ਦਰਸ਼ਕਾਂ ਨੇ ਸੁਣਿਆ, ਖਾਸ ਤੌਰ ਤੇ ਜੋ ਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਇਸ ਜਿਮਨੀ ਚੋਣ ਦੇ ਵਿੱਚ ਇਸ ਵਾਰ ਜਿਹੜਾ ਹੈ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਮਨਦੀਪ ਸਿੰਘ ਜਿਹੜੇ ਨੇ ਉਹ ਵੀ ਆਪਣੀ ਕਿਸਮਤ ਅਜਮਾਉਣਗੇ। ਬੇਸ਼ੱਕ ਸੰਦੀਪ ਸਿੰਘ ਸੰਨੀ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਬੰਦ ਨੇ, ਕਿ ਜੇਲ੍ਹ ਦੇ ਵਿੱਚ ਬੰਦ ਹੁੰਦਿਆਂ ਵੀ ਕੀ ਉਹਨਾਂ ਨੂੰ ਸਪੋਰਟ ਮਿਲ ਸਕੇਗੀ? ਕਿਉਂਕਿ ਉਹ ਵੀ ਚੋਣਾਂ ਦਾ ਦੌਰ ਸੀ ਜਦੋਂ ਕਿ ਲੋਕਾਂ ਨੂੰ ਪਤਾ ਵੀ ਨਹੀਂ ਸੀ ਕਿ ਆਖਰਕਾਰ ਭਾਈ ਅੰਮ੍ਰਿਤਪਾਲ ਸਿੰਘ ਕਿੱਥੋਂ ਆਏ ਨੇ, ਉਹਨਾਂ ਦਾ ਪਿਛੋਕੜ ਕੀ ਹੈ, ਕਿਵੇਂ ਇੱਕੋ ਦਮ ਆ ਕੇ ਜਿਹੜਾ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਇੰਨੀ ਵੇਵ ਬਣਾ ਲਈ ਤਾਂ ਜਿੱਤ ਕਿਵੇਂ ਹਾਸਲ ਕੀਤੀ। ਤਾਂ ਉਹ ਦਰਸ਼ਕਾਂ ਨੇ ਦੇਖੀਆਂ ਭਾਰੀਆਂ ਵੋਟਾਂ ਜਿਹੜੀਆਂ ਬਹੁਮਤ ਮਿਲਿਆ ਉਹਨਾਂ ਨੂੰ, ਤਾਂ ਜਿਸ ਤੋਂ ਬਾਅਦ ਉਹਨਾਂ ਦੇ ਇੱਕ ਸਾਥੀ ਸਰਬਜੀਤ ਸਿੰਘ ਖਾਲਸਾ, ਤਾਂ ਉਹਨਾਂ ਨੂੰ ਵੀ ਜਿਹੜਾ ਸਿੱਖ ਪੰਥਕ ਤੌਰ ਤੇ ਗੱਲ ਕੀਤੀ ਜਾਵੇ ਜਾਂ ਸਿੱਖ ਪਹਿਰਾਵੇ ਦੇ ਤੌਰ ਤੇ ਗੱਲ ਕੀਤੀ ਜਾਵੇ ਜਾਂ ਪਰਿਵਾਰਿਕ ਪਿਛੋਕੜ ਦੇ ਤੌਰ ਤੇ ਗੱਲ ਕੀਤੀ ਜਾਵੇ, ਤਾਂ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ। ਪਰ ਇਸ ਵਾਰ ਕੀ ਵਾਕਈ ਉਹ ਪੰਥਕ ਚਿਹਰੇ ਨੂੰ ਜਿਹੜਾ ਕਿਤੇ ਨਾ ਕਿਤੇ ਉਹ ਸਮਰਥਕ ਮਿਲ ਸਕੇਗਾ? ਪਰ ਸਵਾਲ ਇੱਕ ਇਹ ਵੀ ਹੈ, ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ, ਤਾਂ ਉਹਨਾਂ ਨੇ ਆਪਣਾ ਉਮੀਦਵਾਰ ਉਤਾਰ ਦਿੱਤਾ ਹੈ, ਪਰ ਗੱਲ ਉਹ ਵੀ ਪੰਥਕ ਇਸ਼ੂਆਂ ਤੇ ਕਰਦੇ ਨੇ, ਪੰਥਕ ਸਫਿਆਂ ਤੇ ਕਰਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕੋ ਧੁਰ ਦੇ ਹੇਠਾਂ ਚੱਲਦੀ ਹੈ। ਕੀ ਆਪਣਾ ਉਮੀਦਵਾਰ ਇਹ ਵਾਪਸ ਲੈਣਗੇ ਜਾਂ ਫਿਰ ਇਸ ਉਮੀਦਵਾਰ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਵੀ ਮਨਦੀਪ ਸਿੰਘ ਨੂੰ ਜਿਹੜਾ ਉਹ ਸਮਰਥਕ ਦੇਣਗੇ? ਇਹ ਕਿਤੇ ਨਾ ਕਿਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਸਥਿਤੀ ਜਿਹੜੀ ਆ ਉਹ ਕਲੀਅਰ ਆ ਜ਼ਰੂਰ ਹੋ ਸਕਦੀ ਹੈ। ਪਰ ਦੂਜੇ ਪਾਸੇ ਕਿਉਂਕਿ ਇੱਕ ਧੜਾ ਹੋਰ ਵੀ ਹੈ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਅੰਗੇਸਟ ਚੱਲ ਰਿਹਾ। ਬੇਸ਼ੱਕ ਪਹਿਲਾਂ ਉਹ ਬਿਲਕੁਲ ਸੁਖਬੀਰ ਸਿੰਘ ਬਾਦਲ ਦੇ ਨਾਲ ਸੀ, ਪਰ ਉਹਨਾਂ ਨੇ ਬੀਤੇ ਦਿਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿਹੜਾ ਅਰਦਾਸ ਕੀਤੀ। ਅਰਦਾਸ ਤੋਂ ਬਾਅਦ ਉਹਨਾਂ ਨੇ ਕੁਝ ਮੀਟਿੰਗਾਂ ਵੀ ਕੀਤੀਆਂ ਨੇ। ਕੀ ਉਹ ਉਸ ਮੀਟਿੰਗਾਂ ਦੇ ਵਿੱਚ ਇਹ ਚਰਚਾ ਹੋਈ ਹੈ ਕਿ ਅਸੀਂ ਆਪਣਾ ਅਲੱਗ ਉਮੀਦਵਾਰ ਉਤਾਰਨਾ ਹੈ, ਜਾਂ ਫਿਰ ਉਸ ਮੀਟਿੰਗ ਦੇ ਵਿੱਚ ਇਹ ਚਰਚਾ ਹੋਈ ਹੈ ਕਿ ਅਸੀਂ ਇਸ ਵਾਰ ਜਿਹੜਾ ਹੈ ਕਿਹੜੇ ਉਮੀਦਵਾਰ ਨੂੰ ਸਮਰਥਕ ਦੇਣਾ? ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਤਾਂ ਉਹ ਧੜੇ ਦੇ ਨਾਲ ਚੱਲ ਨਹੀਂ ਸਕਦੇ, ਕਿਉਂਕਿ ਉਹ ਤਾਂ ਪਹਿਲੀ ਐਂਟੀ ਧੜਾ ਹੈ। ਕੀ ਇਹ ਜੋ ਵਾਰਸ ਪੰਜਾਬ ਜਥੇਬੰਦੀ ਹੈ ਕਿ ਉਹਨਾਂ ਦੇ ਉਮੀਦਵਾਰ ਨੂੰ ਸਮਰਥਕ ਦੇ ਸਕਣਗੇ? ਕਿਉਂਕਿ ਬੀਤੇ ਦਿਨ ਇੱਕ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਵੀ ਆਇਆ ਸੀ ਕਿ ਅਸੀਂ ਹੋ ਸਕਦਾ ਕਿ ਵਾਰਸ ਪੰਜਾਬ ਜਥੇਬੰਦੀ ਦੇ ਨਾਲ ਸਾਂਝੇ ਤੌਰ ਤੇ ਰਲੇਵਾਂ ਕਰ ਲਈਏ। ਜੇਕਰ ਉਹਨਾਂ ਦਾ ਬਿਆਨ ਦੀ ਗੱਲ ਕੀਤੀ ਜਾਵੇ ਜਾਂ ਫਿਰ ਉਹਨਾਂ ਦੇ ਕੁਝ ਵਿਊਜ਼ ਦੀ ਗੱਲ ਕੀਤੀ ਜਾਵੇ ਜੋ ਮੀਡੀਆ ਨੂੰ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਵੀ ਜੇਕਰ ਉਹ ਇਕੱਠੇ ਹੁੰਦੇ ਨੇ ਤਾਂ ਸੁਭਾਵਿਕ ਤੌਰ ਤੇ ਹੈ ਕਿ ਇਸ ਉਮੀਦਵਾਰ, ਯਾਨੀ ਕਿ ਜੋ ਵਾਰਸ ਪੰਜਾਬ ਜਥੇਬੰਦੀ ਵੱਲੋਂ ਉਮੀਦਵਾਰ ਉਤਾਰਿਆ ਗਿਆ, ਤਾਂ ਉਹਦੀ ਜਿਹੜੀ ਹਮਾਇਤ ਆ ਉਹ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ ਵੀ ਜਿਹੜਾ ਕਿਤੇ ਨਾ ਕਿਤੇ ਉਹ ਕਰ ਸਕਦਾ। ਹੁਣ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਜਿਹਦਾ ਨਾਮ ਪੁਨਰ ਸੁਰਜੀਤ ਜਿਹੜਾ ਰੱਖਿਆ ਗਿਆ, ਤਾਂ ਕੀ ਉਹ ਜੇਕਰ ਸਮਰਥਕ ਦਿੰਦੇ ਨੇ ਤਾਂ ਕੀ ਦੂਜੇ ਪਾਸੇ ਕੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈ ਉਹ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਉਮੀਦਵਾਰ ਨੂੰ ਕਿਤੇ ਨਾ ਕਿਤੇ ਜਿਹੜੀ ਢਾਹ ਉਹ ਜ਼ਰੂਰ ਲੱਗ ਸਕਦੀ ਹੈ। ਪਰ ਹੁਣ ਦਰਸ਼ਕ ਇਹ ਵੀ ਸੋਚ ਰਹੇ ਹੋਣਗੇ, ਕਿਉਂਕਿ ਇਹ ਸਾਰੀਆਂ ਪੰਥਕ ਧਿਰਾਂ ਨੇ, ਪੰਥਕ ਉਮੀਦਵਾਰ ਨੇ, ਪੰਥਕ ਅਕਾਲੀ ਦਲ ਹੈ, ਪਰ ਇੱਕ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਲਾਸਟ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਮਾਨ ਦਲ ਜੋ ਕਿ ਅੰਮ੍ਰਿਤਸਰ ਦਾ, ਕਿਉਂਕਿ ਉਹ ਵੀ ਆਪਣੇ ਆਪ ਨੂੰ ਪੰਥਕ ਧਿਰ ਕਹਾਉਂਦਾ, ਪੰਥਕ ਇਸ਼ੂਆਂ ਤੇ ਗੱਲ ਕਰਦੀ ਹੈ, ਉਹ ਵੀ ਕਿਤੇ ਨਾ ਕਿਤੇ ਆਪਾਂ ਇਸ ਵਾਰ ਕਹਿ ਸਕਦੇ ਹਾਂ, ਕਿਉਂਕਿ ਬੇਸ਼ੱਕ ਉਹਨਾਂ ਦੀ ਪਾਰਟੀ ਦਾ ਜਿਹੜਾ ਕਿਤੇ ਨਾ ਕਿਤੇ ਜਿਹੜਾ ਉਹ ਰੌਲਾ ਉਹ ਕੋਰਟ ਦੇ ਵਿੱਚ ਵੀ ਚੱਲ ਰਿਹਾ, ਪਰ ਇਸ ਵਾਰ ਕੀ ਉਹ ਆਪਣਾ ਉਮੀਦਵਾਰ ਇਕੱਲਾ ਖੜਾ ਸਕਦੇ ਨੇ ਜਾਂ ਫਿਰ ਇਸ ਉਮੀਦਵਾਰ ਨੂੰ ਜਿਹੜਾ ਸਮਰਥਕ ਦੇ ਸਕਦੇ ਨੇ? ਪਰ ਇਹ ਕਿਤੇ ਨਾ ਕਿਤੇ ਕਲੀਅਰ ਸਥਿਤੀ ਹੈ ਕਿ ਇਸ ਵਾਰ ਵਾਰਿਸ ਪੰਜਾਬ ਜਥੇਬੰਦੀਆਂ ਨੂੰ ਦੋ ਪੰਥਕ ਪਾਰਟੀਆਂ ਦੀ ਜਿਹੜੀ ਹਮਾਇਤ ਆ ਉਹ ਜ਼ਰੂਰ ਆ ਉਹ ਮਿਲ ਸਕਦੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਥਿਤੀ ਹੁੰਦੀ ਹੈ, ਕਿਹੜਾ ਉਮੀਦਵਾਰ ਜਿਹੜਾ ਬਾਜ਼ੀ ਮਾਰਦਾ, 11 ਤਰੀਕ ਨੂੰ ਯਾਨੀ ਕਿ ਵੋਟਾਂ ਹੋਣੀਆਂ ਨੇ ਤੇ 14 ਤਰੀਕ ਨੂੰ ਜਿਹੜੇ ਰਿਜ਼ਲਟ ਨੇ ਉਹ ਕਲੀਅਰ ਹੋ ਜਾਣੇ ਨੇ। ਅਕਾਲੀ ਦਲ ਬਾਜੀ ਮਾਰੇਗਾ, ਬੀਜੇਪੀ ਬਾਜੀ ਮਾਰੇਗਾ, ਆਮ ਆਦਮੀ ਪਾਰਟੀ ਬਾਜੀ ਮਾਰੇਗੀ, ਜਾਂ ਫਿਰ ਪੰਥਕ ਧਿਰਾਂ ਦੇ ਜਿਹੜੇ ਉਮੀਦਵਾਰ ਜਿਹੜੇ ਨੇ ਇਕੱਠੇ ਹੋਏ ਪਏ ਨੇ, ਉਹਨਾਂ ਨੇ ਆਪਣਾ ਇੱਕ ਸਾਂਝਾ ਜਿਹੜਾ ਫਰੰਟ ਆ ਉਹ ਬਣਾ ਸਕਦੇ ਨੇ ਜਾਂ ਸਾਂਝੇ ਤੌਰ ਤੇ ਉਹਦੀ ਹਮਾਇਤ ਕਰ ਸਕਦੇ ਨੇ ਕਿ ਉਹ ਉਮੀਦਵਾਰ ਜਿਹੜਾ ਕਿਤੇ ਨਾ ਕਿਤੇ ਬਾਜੀ ਮਾਰ ਸਕਦਾ। ਉਹ ਆਉਣ ਵਾਲੇ ਸਮੇਂ ਦੇ ਯਾਨੀ ਕਿ 14 ਨਵੰਬਰ ਨੂੰ ਪੂਰੀ ਜਿਹੜੀ ਕਲੀਅਰ ਸਥਿਤੀ ਆ ਉਹ ਜ਼ਰੂਰ ਹੋ ਸਕਦੀ ਹੈ। ਉਮੀਦ ਕਰਾਂਗੇ ਕਿ 14 ਤਰੀਕ ਨੂੰ ਤੁਹਾਨੂੰ ਜਿਹੜੀ ਰਿਪੋਰਟ ਆ ਉਹ ਇਸੇ ਸਮੇਂ ਜਿਹੜਾ ਅੱਜ ਦੇ ਮੁੱਦੇ ਦੇ ਵਿੱਚ ਸਾਂਝੀ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.